ਜਿਲ੍ਹਾ ਪੁਲਿਸ ਫਿਰੋਜ਼ਪੁਰ ਵੱਲੋਂ ਵੱਖ-ਵੱਖ ਮਾਮਲਿਆਂ ਤਹਿਤ ਪੰਜ ਆਰੋਪੀਆਂ ਨੂੰ ਕੀਤਾ ਕਾਬੂ। 3 ਕਿਲੋ 602 ਗ੍ਰਾਮ ਹੈਰੋਇਨ, ਇੱਕ ਕਾਰ, ਇੱਕ ਮੋਟਰਸਾਈਕਲ ਡੀਲਕਸ, ਦੋ ਮੋਬਾਈਲ ਫੋਨ ਕੀਤੇ ਗਏ ਬਰਾਮਦ। ਇਸ ਸੰਬੰਧੀ ਭੁਪਿੰਦਰ ਸਿੰਘ ਸਿੱਧੂ, ਐਸਐਸਪੀ ਫਿਰੋਜ਼ਪੁਰ ਵੱਲੋਂ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੰਜਾਬ ਸਰਕਾਰ ਤੇ ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਹਜਾ ਅੰਦਰ ਨਸ਼ਿਆਂ ਦੇ ਖਾਤਮੇ, ਨਸ਼ਾ ਤਸਕਰਾਂ, ਸਮਾਜ ਵਿਰੋਧੀ ਅਨਸਰਾਂ ਅਤੇ ਸ਼ਰਾਰਤੀ ਅਨਸਰਾਂ ਦੀਆਂ ਵਾਰਦਾਤਾਂ ਨੂੰ ਪੂਰੀ ਤਰ੍ਹਾਂ ਠੱਲ੍ਹ ਪਾਉਣ ਲਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪ੍ਰਭਾਵੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਲੜੀ ਵਿੱਚ ਜ਼ਿਲ੍ਹਾ ਪੁਲਿਸ ਦੁਆਰਾ ਜ਼ਿਲ੍ਹਾ ਦੇ ਸਮੂਹ ਗਜ਼ਟਿਡ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਹਨ, ਜੋ ਮੁਸਤੈਦੀ ਨਾਲ ਪੂਰੇ ਏਰੀਏ ਅੰਦਰ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰ ਰਹੀਆਂ ਹਨ। ਇਸੇ ਲੜੀ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਤਿੰਨ ਦੋਸ਼ੀ ਗੁਰਪ੍ਰੀਤ ਸਿੰਘ ਉਰਫ ਗੋਪੀ, ਸਰਬਜੀਤ ਸਿੰਘ ਉਰਫ ਸਾਬੀ ਪੁੱਤਰਾਨ ਮੰਗਲ ਸਿੰਘ ਵਾਸੀਆਂ ਚਾਂਦੀਵਾਲਾ, ਥਾਣਾ ਸਦਰ ਫਿਰੋਜ਼ਪੁਰ ਅਤੇ ਪੰਮਾ ਸਿੰਘ ਪੁੱਤਰ ਗੁਰਨੇਕ ਸਿੰਘ ਵਾਸੀ ਸਾਹਣਕੇ, ਥਾਣਾ ਮਮਦੋਟ ਨੂੰ 2 ਕਿਲੋ 11 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਡੀਲਕਸ ਸਮੇਤ ਕਾਬੂ ਕੀਤਾ ਗਿਆ ਹੈ ਅਤੇ ਦੂਸਰੇ ਮਾਮਲੇ ਵਿੱਚ ਵਿਸ਼ਾਲ ਪੁੱਤਰ ਮਹਿੰਦਰ ਵਾਸੀ ਵਾਰਡ ਨੰਬਰ 5, ਮੁਹੱਲਾ ਨਾਨਕਪੁਰਾ, ਥਾਣਾ ਸਿਟੀ ਫਿਰੋਜ਼ਪੁਰ, ਸ਼ਿਵਮ ਕੁਮਾਰ ਪੁੱਤਰ ਸੰਦੀਪ ਕੁਮਾਰ ਵਾਸੀ ਕੱਚਾ ਜੀਰਾ ਰੋਡ ਨੇੜੇ ਕੈਰਲ ਕਨਵੈਂਟ ਸਕੂਲ, ਫਿਰੋਜ਼ਪੁਰ ਸਿਟੀ ਨੂੰ 1 ਕਿਲੋ 591 ਗ੍ਰਾਮ ਹੈਰੋਇਨ, ਇੱਕ ਕਾਰ ਸੈਵਰਲੈਟ ਅਤੇ ਦੋ ਮੋਬਾਈਲ ਫੋਨ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਉਕਤ ਪੰਜ ਦੋਸ਼ੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚੱਲੀ ਹੋਈ ਹੈ, ਉਸ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਫੇਰ ਇੱਕ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਇੱਥੇ ਐਸਪੀਡੀ ਸਾਹਿਬ, ਡੀਐਸਪੀਡੀ, ਡੀਐਸਪੀ ਸਿਟੀ ਤੇ ਸਾਡੇ ਸੀਆਈਏ ਦੀ ਟੀਮ ਵੱਲੋਂ, ਸੀਆਈਏ ਇੰਚਾਰਜ ਤੇ ਸਾਰੀ ਟੀਮ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇਹਨਾਂ ਵੱਲੋਂ ਦੋ ਪਰਚੇ ਦਰਜ ਕੀਤੇ ਗਏ, ਜਿਹਦੇ ਇੱਕ 'ਚ ਮੁਕੱਦਮਾ ਨੰਬਰ 169 ਪੀਐਸ ਸਦਰ, ਉਹਦੇ ਵਿੱਚ ਗੁਰਪ੍ਰੀਤ ਉਰਫ ਗੋਪੀ, ਸਰਬਜੀਤ ਉਰਫ ਸਾਬੀ ਤੇ ਪੰਮਾ ਸਿੰਘ, ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 2 ਕਿਲੋ 11 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਇਹ ਬਰਾਮਦ ਕੀਤੇ ਗਏ ਆ। ਐਵੇਂ ਹੀ ਦੂਸਰੇ ਮੁਕੱਦਮੇ ਦੇ ਵਿੱਚ ਮੁਕੱਦਮਾ ਨੰਬਰ 227 ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਇਸ ਦੇ ਵਿੱਚ ਵਿਸ਼ਾਲ ਉਮਰ 26 ਸਾਲ ਤੇ ਸ਼ਿਵਮ ਉਮਰ 24 ਸਾਲ, ਇਹ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1.5 ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਇੱਕ ਕਾਰ ਸ਼ੈਵਰਲੇ ਤੇ ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਆ ਜੀ।
ਤੇ ਇਹ ਬੜੀ ਵਧੀਆ ਕਾਰਗੁਜ਼ਾਰੀ ਹੈ ਜੀ ਇਹਨਾਂ ਦੀ। ਤੇ ਅਸੀਂ ਇਸ ਦੇ ਨਾਲ ਜਿਹੜਾ ਆਪਾਂ 1-3 ਤੋਂ ਜੇ ਆਪਾਂ ਲਈਏ ਤੇ 90 ਕਿਲੋ ਤੋਂ ਉੱਪਰ ਆਪਣੀ ਜਿਹੜੀ ਰਿਕਵਰੀ ਹੈਰੋਇਨ ਦੀ ਹੋ ਚੁੱਕੀ ਹੈ, ਜਿਹੜੀ ਬਹੁਤ ਵਧੀਆ ਰਿਕਵਰੀ ਹੈ। ਸਾਰੀ ਇਹ ਮਿਹਨਤ ਤੇ ਟੀਮ ਵਰਕ ਜਿਹੜਾ ਦਰਸਾਉਂਦੀ ਹੈ ਆਪਣੀ ਫਿਰੋਜ਼ਪੁਰ ਪੁਲਿਸ ਦਾ। ਤੇ ਇੱਥੇ ਮੈਂ ਇਹੀ ਕਹਿਣਾ ਚਾਹੂੰਗਾ, ਸਾਡੇ ਡੀਆਈਜੀ ਸਾਹਿਬ ਦੀ ਜਿਹੜੀ ਉਹਨਾਂ ਦੀ ਸੁਪਰਵਿਜ਼ਨ, ਉਹਨਾਂ ਦੀ ਡਾਇਰੈਕਸ਼ਨਸ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਪੰਜਾਬ, ਉਹਨਾਂ ਵੱਲੋਂ ਸਾਨੂੰ ਜਿਹੜੀ ਸਾਡੇ ਸਾਰੇ ਮੁਲਾਜ਼ਮਾਂ ਨੂੰ, ਸਾਰੇ ਜਿਹੜੀ ਟੀਮ ਨੂੰ ਬਹੁਤ ਹੌਸਲਾ ਅਫਜ਼ਾਈ ਦਿੱਤੀ ਜਾਂਦੀ ਹੈ। ਇਨਾਮ, ਹਰ ਤਰ੍ਹਾਂ ਦੇ ਕਮੈਂਡੇਸ਼ਨ ਡਿਸਕ, ਕੈਸ਼ ਰਿਵਾਰਡਸ, ਜਿੰਨਾ ਅਸੀਂ ਕਹਿ ਦਿੰਦੇ ਓਨੇ ਰਿਵਾਰਡਸ ਮਿਲਦੇ ਆ। ਉਹਦੇ ਨਾਲ ਸਾਰੀ ਟੀਮ ਸਾਡੀ ਮੋਟੀਵੇਟਡ ਹੈ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਜਿਹੜੀ ਫਿਰੋਜ਼ਪੁਰ ਪੁਲਿਸ ਵੱਲੋਂ ਦਿਖਾਈ ਜਾ ਰਹੀ ਹੈ ਤੇ ਜੋ ਆਪਦੇ ਸਾਹਮਣੇ ਆ। ਤੇ ਅਸੀਂ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਇਹਨਾਂ ਤੋਂ ਪੁੱਛਗਿੱਛ ਕੀਤੀ ਆ, ਪੁੱਛਗਿੱਛ ਹੋਰ ਗੱਲਾਂ ਸਾਹਮਣੇ ਆਈਆਂ, ਆਉਂਦੇ ਇੱਕ ਦੋ ਦਿਨ ਦੇ ਵਿੱਚ ਹੋਰ ਵੀ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਉਮੀਦ ਹੈ।